ਬਿਲਕੁਲ।
ਅਗਲੀ ਖਬਰ ਦੇ ਵੱਲ ਵਧੀਏ ਤੇ ਗੱਲ ਕਰੀਏ ਐਨ ਆਰ ਆਈਜ਼ ਦੀ। ਸਾਰੀਆਂ ਹੀ ਸਰਕਾਰਾਂ, ਚਾਹੇ ਉਹ ਅਕਾਲੀ ਦਲ ਸੀ, ਚਾਹੇ ਉਹ ਕਾਂਗਰਸ ਸੀ ਤੇ ਚਾਹੇ ਹੁਣ ਆਮ ਆਦਮੀ ਪਾਰਟੀ ਵਾਲੇ, ਇਨਕਲਾਬ ਵਾਲੇ, ਇਹ ਤਾਂ ਵੋਟਾਂ ਤੋਂ ਪਹਿਲਾਂ ਤਾਂ ਖਾਸਾ ਆਉਂਦੇ ਸੀ ਬਾਹਰ ਅੰਦਰ, ਤੇ ਹੁਣ ਤਾਂ ਉਸ ਤੋਂ ਬਾਅਦ ਤਾਂ ਜ਼ਿਆਦਾ ਨਹੀਂ ਆਉਂਦੇ। ਖੈਰ ਹੁਣ ਤਾਂ ਕੇਂਦਰ ਸਰਕਾਰ ਮਨਜ਼ੂਰੀ ਵੀ ਨਹੀਂ ਦਿੰਦੀ ਕਿਉਂਕਿ ਸੰਵਿਧਾਨਕ ਅਹੁਦਿਆਂ ਤੇ ਬੈਠੇ ਨੇ। ਕਹਿੰਦੇ ਕਿ ਦਿੱਲੀ ਏਅਰਪੋਰਟ ਤੇ ਪੰਜਾਬੀਆਂ ਵਾਸਤੇ ਅਸੀਂ ਸਹੂਲਤ ਕੇਂਦਰ ਖੋਲਾਂਗੇ, ਪੰਜਾਬ ਸਰਕਾਰ ਨੇ ਦਾਅਵਾ ਕੀਤਾ। ਕੀ ਇਹ ਸਵਾਲ ਵਾਜਬ ਆ? ਤੁਸੀਂ ਦੱਸ ਦਿਓ ਜ਼ਰੂਰ ਕਿ ਦਿੱਲੀ ਏਅਰਪੋਰਟ ਤੇ ਤਾਂ ਚਲੋ ਸਹੂਲਤ ਕੇਂਦਰ ਖੁੱਲ੍ਹ ਜੂਗਾ, ਚਲੋ ਚੰਗੀ ਗੱਲ ਆ, ਵਧੀਆ ਉਪਰਾਲਾ ਹੈ, ਪਰ ਕੀ ਅਸੀਂ ਅੰਮ੍ਰਿਤਸਰ ਜਾਂ ਮੋਹਾਲੀ, ਚੰਡੀਗੜ੍ਹ ਏਅਰਪੋਰਟ ਲਈ ਵੀ ਉਨੀਆਂ ਹੀ ਪੈਰਵਾਈਆਂ, ਉਨੀਆਂ ਹੀ ਪੇਸ਼ਬੰਦੀਆਂ ਕਰੀਏ?
ਪ੍ਰਵੀਨ ਜੀ ਦੇਖੋ, ਫਿਲਹਾਲ ਤਾਂ ਦਿੱਲੀ ਏਅਰਪੋਰਟ ਚੱਲ ਰਿਹਾ, ਮੋਹਾਲੀ ਵਾਲਾ, ਚੰਡੀਗੜ੍ਹ ਵਾਲਾ ਜਾਂ ਅੰਮ੍ਰਿਤਸਰ ਵਾਲਾ ਏਅਰਪੋਰਟ ਅਜੇ ਉਸ ਪੋਜੀਸ਼ਨ 'ਚ ਨਹੀਂ ਆਏ।
ਜੀ ਜੀ। ਹਾਂਜੀ ਹਾਂਜੀ।
ਹਾਂ, ਉਹਦੇ ਲਈ ਉਹ ਕੋਸ਼ਿਸ਼ਾਂ ਹੋਣੀਆਂ ਚਾਹੀਦੀਆਂ, ਪਰ ਜਿਹੜਾ ਇਹ ਉਪਰਾਲਾ ਹੈ ਇਹ ਕਾਬਲੇ ਤਾਰੀਫ ਹੈ।
ਹੂੰ ਹੂੰ ਹੂੰ
ਹਾਂ, ਮਤਲਬ ਇਹਨੂੰ ਸਮਝੋ ਇੱਕ ਐਂਗਲ ਤੋਂ ਕਿ ਜਦੋਂ ਮੈਂ ਇਹ ਇਸ ਖਬਰ ਨੂੰ ਨਜ਼ਰਸਾਨੀ ਕਰ ਰਿਹਾ ਸੀਗਾ, ਮੈਂ ਦੇਖਿਆ ਕਿ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਦਿੱਲੀ ਏਅਰਪੋਰਟ ਦੇ ਉੱਤੇ ਅਸੀਂ ਐਨ ਆਰ ਆਈ ਪੰਜਾਬੀਆਂ ਦੇ ਲਈ ਇੱਕ ਸਹੂਲਤ ਕੇਂਦਰ ਖੋਲਾਂਗੇ।
ਜੀ ਜੀ ਜੀ।
ਉਸ ਸਹੂਲਤ ਕੇਂਦਰ ਦੇ ਵਿੱਚ ਬਕਾਇਦਾ ਗੱਡੀਆਂ ਦਾ ਪ੍ਰਬੰਧ ਹੋਏਗਾ।
ਠੀਕ ਹੈ ਜੀ।
ਬਕਾਇਦਾ ਪੈਸੇ ਦੀ ਤਬਦੀਲੀ ਦਾ ਪ੍ਰਬੰਧ ਹੋਏਗਾ। ਐਨ ਆਰ ਆਈ ਲਈ ਕਮਰੇ ਕਮਰੇ ਦੀ ਲੋੜ ਹੈ, ਹੋਟਲ ਦੀ ਲੋੜ ਹੈ, ਪੰਜਾਬ ਭਵਨ ਚ ਠਹਿਰਾਅ ਕਰਾਉਣਾ ਹੈ, ਉਹਦਾ ਸਾਰਾ ਪ੍ਰਬੰਧ ਹੋਏਗਾ। ਹੋਰ ਛੱਡੋ, ਹੈ ਨਾ, ਉਹਨਾਂ ਨੂੰ ਕੋਈ ਮਤਲਬ ਫਲਾਈਟ ਲੈਣ 'ਚ ਦਿੱਕਤ ਆ ਰਹੀ ਹੈ, ਕੋਈ ਕਨੈਕਟਿੰਗ ਫਲਾਈਟ ਦੀ ਦਿੱਕਤ ਆ ਰਹੀ ਆ, ਹੈ ਕੋਈ ਸਮਾਨ ਨੂੰ ਲੈ ਕੇ ਦਿੱਕਤ ਆ ਰਹੀ ਆ, ਹੈ ਕਿਤੇ ਰਹਿਣ ਸਹਿਣ ਨੂੰ, ਖਾਣ ਪੀਣ ਨੂੰ ਲੈ ਕੇ ਦਿੱਕਤ ਆ ਰਹੀ ਹੈ ਜਾਂ ਹੋਰ ਕੋਈ ਮਸਲਾ, ਉਹ ਸਾਰੇ ਮਸਲਿਆਂ ਦਾ ਹੱਲ ਹੈ ਖਾਸ ਕਰ Punjabi ਐਨ ਆਰ ਆਈ ਭਰਾਵਾਂ ਦੇ ਲਈ ਹੈ ਉਹ ਪੰਜਾਬ ਸਰਕਾਰ ਵੱਲੋਂ ਖੋਲ੍ਹਿਆ ਗਿਆ ਸਹੂਲਤ ਕੇਂਦਰ। ਬਕਾਇਦਾ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਹਵਾਲੇ ਨਾਲ ਇੱਕ ਖਬਰ ਨਿਕਲੀ ਕਿ ਵੀ ਅਸੀਂ ਫੈਸਲਾ ਕਰ ਲਿਆ ਕਿ ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਏਅਰਪੋਰਟ ਦੇ ਟਰਮੀਨਲ ਤਿੰਨ ਦੇ ਉੱਤੇ ਅਸੀਂ ਸਹੂਲਤ ਕੇਂਦਰ ਖੋਲ੍ਹਣ ਜਾ ਰਹੇ ਹਾਂ ਇੱਥੋਂ ਤੱਕ ਜਾਣਕਾਰੀ ਜਦੋਂ ਮੇਰੇ ਕੋਲ ਆਈ ਤਾਂ ਮੈਨੂੰ ਬੜਾ ਚੰਗਾ ਲੱਗਿਆ ਵੀ ਚੰਗਾ ਉਪਰਾਲਾ ਪੰਜਾਬ ਸਰਕਾਰ ਦਾ।
ਜੀ। ਹਾਂਜੀ ਹਾਂਜੀ ਬਿਲਕੁਲ।
ਪੰਜਾਬ ਦੇ ਵਿੱਚ ਐਨ ਆਰ ਆਈ ਭਰਾਵਾਂ ਦਾ ਵੱਡਾ ਯੋਗਦਾਨ ਹੈ। ਮਤਲਬ ਦਿੱਲੀ ਦੇ ਏਅਰਪੋਰਟ ਉੱਤੇ ਜੇ ਕੋਈ ਵੀ ਅੰਤਰਰਾਸ਼ਟਰੀ ਜਹਾਜ਼ ਉਤਰਦਾ ਤਾਂ ਉਹ ਚੋਂ ਇੱਕ ਤੋਂ ਲੈ ਕੇ ਦਸ ਵੀ Punjabi ਜ਼ਰੂਰ ਉਤਰਦੇ ਆ। ਖਾਸ ਕਰ ਜੇ Canada, America, New Zealand, Australia ਵਾਲੇ ਪਾਸਿਓਂ ਆਵੇ ਫਿਰ ਤਾਂ ਗਿਣਤੀ ਹੋਰ ਵੀ ਵੱਧ ਹੋ ਜਾਂਦੀ ਹੈ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਇੱਥੇ ਤੱਕ ਮੈਨੂੰ ਚੰਗਾ ਲੱਗਿਆ। ਜਦੋਂ ਮੈਂ ਇਸ ਦੀ ਪੜਚੋਲ ਕੀਤੀ ਕਿ ਇਹਨੂੰ ਅਮਲੀ ਜਾਮਾ ਕਿਵੇਂ ਪਹਿਨਾਇਆ ਜਾਊਗਾ, ਕਿਵੇਂ ਇਹ ਚੱਲੂਗੀ, ਫੇਰ ਸਵਾਲ ਆਇਆ ਪ੍ਰਵੀਨ ਜੀ ਇੱਕ ਨਿੱਜੀ ਕੰਪਨੀ ਨੂੰ ਕੰਟਰੈਕਟ ਦਿੱਤਾ।
ਹੂੰ ਜੀ, ਉਹ ਠੀਕ ਹੈ, ਠੀਕ ਹੈ ਜੀ ਜੀ।
ਕੰਪਨੀ
ਤਾਂ ਮੇਰੇ ਖਿਆਲ ਹਾਂਜੀ ਹੁਣ ਤਾਂ ਤੰਦਾਂ ਕੋਈ ਉਲਝੀਆਂ ਨਹੀਂ ਰਹਿ ਗਈਆਂ।
ਬਸ ਇੱਥੋਂ ਜਾ ਕੇ ਫਿਰ ਸ਼ੰਕੇ ਸ਼ੋਭੇ ਪੈਦਾ ਹੁੰਦੇ ਆ। ਵੈਸੇ ਵੈਸੇ ਮੇਰਾ ਸਵਾਲ ਇਹ ਹੈ ਕਿ ਪੰਜਾਬ ਦੀ ਜਿਹੜੀ ਐਨ ਆਰ ਆਈ ਸਭਾ ਹੈ, ਉਹਨੇ ਕਿੰਨੇ ਐਨ ਆਰ ਆਈਆਂ ਦੇ ਮਸਲੇ ਹੱਲ ਕਰਤੇ?
ਹੂੰ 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 ਬਿਲਕੁਲ ਸਹੀ ਹੈ।
ਐਨ ਆਰ ਆਈ ਥਾਣੇ, ਐਨ ਆਰ ਆਈ ਕਚਹਿਰੀਆਂ ਮੈਨੂੰ ਯਾਦ ਆਈਆਂ ਕਿ ਉਹਨਾਂ ਨੇ ਕਿੰਨੇ ਕੁ ਮਸਲੇ ਨਿਬੇੜਤੇ।
ਹੂੰ
ਤੇ ਮੈਨੂੰ ਲੱਗਿਆ ਕਿ ਉਸੇ ਕਤਾਰ 'ਚ ਇੱਕ ਹੋਰ ਸਹੂਲਤ ਕੇਂਦਰ ਨਾ ਕਿਤੇ ਐਨ ਆਰ ਆਈ ਲਈ ਸ਼ਾਮਲ ਹੋ ਜਵੇ ਬਸ।
ਜੀ।
ਕਿਉਂਕਿ ਜਦੋਂ ਨਿੱਜੀ ਕੰਪਨੀ ਆਈ ਤਾਂ ਨਿੱਜੀ ਕੰਪਨੀ ਤਾਂ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਟੈਂਟਾਂ ਦਾ ਪ੍ਰਬੰਧ ਵੀ ਕਰਦੀ ਆ, ਕੁਰਸੀਆਂ ਦਾ ਪ੍ਰਬੰਧ ਵੀ ਕਰਦੀ ਆ, ਹਾਰਾਂ ਢੋਲ ਵਾਲਿਆਂ ਦਾ ਪ੍ਰਬੰਧ ਵੀ ਕਰਦੀ ਆ, ਇਹਨਾਂ ਦੀ ਰੈਲੀਆਂ ਲਈ ਬੱਸਾਂ ਵੀ ਢੋਂਦੀ ਆ, ਹੈ, ਇਹਨਾਂ ਲਈ ਆਟਾ ਪਿਆਉਣ ਵਾਲੀ ਸਕੀਮ ਵੀ ਇੱਕ ਕੰਪਨੀ ਕੋਲ, ਆਟਾ ਪਹੁੰਚਾਉਣ ਵਾਲੀ ਸਕੀਮ ਵੀ ਇੱਕ ਕੰਪਨੀ ਕੋਲ, ਮਤਲਬ ਨਿੱਜੀ ਕੰਪਨੀ।
ਕੰਪਨੀ ਕੋਲੇ, ਬਿਲਕੁਲ ਸਹੀ। ਹੂੰ
ਹੁਣ ਉਹ ਕੰਪਨੀਆਂ ਜਿਨ੍ਹਾਂ ਨੂੰ ਇਹ ਕੰਟਰੈਕਟ ਪੰਜਾਬ 'ਚ ਦਿੱਤੇ ਜਾ ਰਹੇ ਸੀ, ਉਹ ਜ਼ਿਆਦਾਤਰ ਦਿੱਲੀ ਨਾਲ ਜੁੜੀਆਂ ਹੋਈਆਂ ਨੇ।
ਬਿਲਕੁਲ ਸਹੀ ਹੈ ਜੀ।
ਦਿੱਲੀ ਤੋਂ ਆਉਂਦੀਆਂ ਨੇ। ਹੁਣ ਤਾਂ ਲਾਉਣਾ ਹੀ ਅੱਡਾ ਦਿੱਲੀ ਏਅਰਪੋਰਟ ਤੇ।
ਹੂੰ ਸਹੀ ਜੀ।
ਕਿਤੇ ਪੰਜਾਬ ਦੇ ਖਜ਼ਾਨੇ ਨੂੰ ਐਨ ਆਰ ਆਈ ਭਰਾਵਾਂ ਦੇ ਸਹਾਰੇ ਖੋਰਾ ਲਾਉਣ ਦੀ ਤਿਆਰੀ ਤਾਂ ਨਹੀਂ ਉਹਨਾਂ ਦੇ ਨਾਂ ਤੇ?
ਹੂੰ
ਮੈਨੂੰ ਲੱਗਿਆ ਵੀ ਪਰ ਇੰਨਾ ਵੀ ਨਹੀਂ ਆ, ਪੰਜਾਬ ਸਰਕਾਰ ਕਹਿ ਰਹੀ ਹੈ ਕਿ ਗੱਡੀਆਂ ਤੱਕ ਦਾ ਉੱਥੇ ਪ੍ਰਬੰਧ ਕਰਕੇ ਦੇਵਾਂਗੇ। ਜਦੋਂ ਮੈਂ ਗੱਡੀਆਂ ਪਤਾ ਕੀਤੀਆਂ, ਕਹਿੰਦੇ ਬਿਲਕੁਲ ਜੀ ਇਨੋਵਾ ਗੱਡੀਆਂ ਹੋਣਗੀਆਂ।
ਹੂੰ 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 ਹੂੰ
ਤੇ ਮੈਂ ਕਿਹਾ ਫਿਰ ਤਾਂ ਠੀਕ ਆ ਵੀ ਚਾਰ ਟੈਚੀ ਵੀ ਉਹ ਚ ਆ ਜਾਂਦੇ ਆ, ਚਾਰ ਬੰਦੇ ਵੀ ਬਹਿ ਜਾਂਦੇ ਆ, ਤੇ ਉਹਨਾਂ ਨੂੰ ਹੋਟਲ ਪਹੁੰਚਾਉਣਾ, ਪੰਜਾਬ ਭਵਨ ਰੱਖਣਾ, ਠੀਕ ਆ।
ਹੂੰ ਹੂੰ
ਫਿਰ ਮੈਂ ਕਿਹਾ ਜੀ ਗੱਡੀਆਂ ਕਿੰਨੀਆਂ ਹੋਣਗੀਆਂ? ਕਹਿੰਦੇ ਦੋ
ਜੀ।
ਦੋ ਇਨੋਵਾ ਗੱਡੀਆਂ ਦਾ ਪ੍ਰਬੰਧ ਕੀਤਾ। ਪ੍ਰਵੀਨ ਜੀ, ਫਿਰ ਤਾਂ ਉਹੀ ਕੰਮ ਹੋਊਗਾ ਕਿ ਪਿੰਡ 'ਚ ਵੋਟ ਵਾਲੇ ਦਿਨ, ਸਰਪੰਚ ਵਾਲੇ ਦਿਨ ਬੇਬੇ ਨੂੰ ਬਿਠਾ ਕੇ ਤਾਂ ਲੈ ਜਾਂਦੇ ਨੇ, ਵੋਟ ਪੈਣ ਤੋਂ ਬਾਅਦ ਬੇਬੇ ਲੱਭਦੀ ਰਹਿੰਦੀ ਹੈ, ਭਾਈ ਜਿਹੜੇ ਲਿਆਏ ਸੀ ਮੈਨੂੰ ਛੱਡਿਆ, ਉਹ ਕੋਈ ਛੱਡਣ ਵਾਲਾ ਕੋਈ ਨਹੀਂ ਲੱਭਦਾ।
ਹੂੰ ਬਿਲਕੁਲ ਸਹੀ ਹੈ ਜੀ।
ਸੋ ਦੋ ਗੱਡੀਆਂ ਹਾਲ ਤਾਂ ਹੋਊਗਾ। ਸੋ ਇਸ ਲਈ ਇੱਕ ਪਾਸੇ ਇਹ ਮਤਲਬ ਕਾਗਜ਼ ਦੇ ਉੱਤੇ ਪੜ੍ਹਦਿਆਂ ਇਹ ਰਿਪੋਰਟ ਲੱਗਦਾ ਕਿ ਪੰਜਾਬ ਸਰਕਾਰ ਕਾਬਲੇ ਤਾਰੀਫ ਕੰਮ ਕਰ ਰਹੀ ਆ, ਐਨ ਆਰ ਆਈ ਭਰਾਵਾਂ ਲਈ ਫਿਕਰਮੰਦ ਨਜ਼ਰ ਆ ਰਹੀ ਆ, ਪਰ ਜਦੋਂ ਮੈਂ ਨਿੱਜੀ ਕੰਪਨੀ ਦੀ ਇਨਵੋਲਵਮੈਂਟ ਦੇਖਦਾ ਹੈ ਨਾ, ਇਹਨੂੰ ਠੇਕਾ ਆਧਾਰਿਤ ਸਕੀਮ ਦੇਖਦਾ, ਤਾਂ ਮੈਨੂੰ ਲੱਗਦਾ ਕਿ ਇਹ ਫੇਰ ਪੰਜਾਬ ਦੇ ਖਜ਼ਾਨੇ ਨੂੰ ਇੱਕ ਹੋਰ ਨਵਾਂ ਬੋਰਡ ਲਾ ਕੇ, ਤਖਤੀ ਲਾ ਕੇ ਲੁੱਟਣ ਦੀ ਤਿਆਰੀ ਆ।
ਹੂੰ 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 ਹੂੰ
ਇਹ ਜਾਂਚ ਦਾ ਵਿਸ਼ਾ।
ਹੂੰ ਜੀ ਬਿਲਕੁਲ।